ਇਸ ਸਮੇਂ ਦੀ ਵੱਡੀ ਖਬਰ ਦਾਸ ਰਿਆ ਡੇਰਾਬਾਬਾ ਨਾਨਕਦੇ ਪਿੰਡੋਂ ਵੈਰੋਕੋ ਵਿੱਚ ਅੱਜ ਸਵੇਰੇ ਯੂਥ ਅਕਾਲੀ ਦਰ ਆ ਲਾਗੂ ਹਰਸਿਮਰਤ ਸਿੰਘ ਦੇ ਕਰਦੇ ਬਾਹਰ ਤਾਬਟ ਤੋਂ ਗੋਲੀਆਂ ਚੱਲਣ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਜਿਸ ਵਿੱਚ ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਕੈਮਰੇ ਸਾਹਮਣੇ ਆਏ ਨੇ ਤੇ ਉਹਨਾਂ ਦੱਸਿਆ ਹੈ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਰੀਬ 1 ਡੇਢ ਮਹੀਨੇ ਤੋਂ ਉਹਨਾਂ ਨੂੰ ਕੁਦਰਤੀ ਵੱਲੋਂ 50 ਲੱਖ ਦੀ ਫਰੋਤੀ ਲਈ ਲਗਾਤਾਰ ਕਾਲਾਂ ਆ ਰਹੀਆਂ ਸਨ ਤੇ ਵਿਅਕਤੀ ਆਪਣਾ ਨਾਮ ਜੜਾ ਹੈ ਨਿਸ਼ਾਨ ਸਿੰਘ ਦੱਸਦਾ ਹੈ ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਨੂੰ ਕੀਤੀ ਗਈ ਸੀ ਤੇ ਪੁਲ ਬਾਹਰ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਗੋਲੀਆਂ ਚਲਾਈਆਂ ਗਈਆਂ ਨੇ ਤੇ ਕਰੀਬ 8 ਤੋਂ 9 ਰੌਂਡ ਫਾਇਰ ਜਿਹੜੇ ਨੇ ਉਹ ਕਿੱਥੇ ਗਏ ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ ਅੱਜ ਸਵੇਰੇ 3:53 ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਹੈ ਕਿ 아이 ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰौती ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆ ਕੰਮਕਾਰ ਵਾਲੇ ਬੰਦੇ ਆ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਵਿੱਚ 12 ਤਰੀਕ ਤੱਕ ਦੇ ਦੇਣੀ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਚੱਲ ਠੀਕ ਆ ਹਾਂਜੀ ਜੀ ਪੁਲਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅੰਸਰਾਂ ਦੇ ਖਿਲਾਫ ਕਾਰਵਾਈ ਕਰੇ ਨਿਪਰਸਨਸ ਕੋਪੜੀ ਤੁਸੀਂ ਦਿੱਤੀ ਹੋਈ ਸੀ ਸਿਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਠੀਕ ਹੈ ਘਰ ਮੈਂ ਤਾਂ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਿਹਾ ਯਾਰ ਰਾਤ ਜਾਗਦੇ ਰਹਿਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਉਹ ਗਾੜੀ ਨੂੰ ਬਾਹਰ ਕੱਢ ਡਾ ਗਿਆ ਇੱਕ ਹਰਸ਼ੀਮਰ ਤੋਂ ਮੁੰਡਾ ਆਪਣੇ ਤੋਂ ਦਾ ਬੈਰੋ ਕਿਦਾ ਇਹਦੇ ਚਾਰ-ਪੰਜ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਮੋੜੀਆਂ ਮਾਰਦੀਆਂ ਜੋ ਆਮ ਤੌਰ ਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ ਤੇ ਮੈਂ ਉਹ ਸੁਣਿਆ ਉੱਥੇ ਪਹੁੰਚਿਆ ਸੀ ਮੇਰੇ ਹੰਦਿਆਂ ਇਨੇ ਕੋ WhatsApp ਕਾਲ ਵੀ ਆਈ ਆ ਕਿ ਇਹ ਤਾਂ ਤੋਹਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਛੱਡ ਤੋਂ ਬਾਅਦ ਉਹਨਾਂ ਕੋਲ ਵਾਦ ਕਰਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵਿੱਚ ساری ਮੈਂ ਸੁਣੀ ਆਪਣੇ ਇਹਨੂੰ ਉਹਨਾਂ ਧਮਕੀਆਂ ਦਿੱਤੀਆਂ ਗાળા ਵਾਲਾਂ ਦੀ ਗੱਡੀਆਂ ਤੇ ਬਾਕੀ ਅਸੀਂ ਮਗਰਾਂ ਦਰਜ ਕਰ ਲਿਆ ਤੇ ਦੋਸਿਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾਤੀ ਕਿਹਨਾਂ ਫੈਰ ਹੈ ਇਹ ਸ਼ੇਰਾਂ ਦਾ ਫੈਰ ਹੋਇਆ ਉਹ ਸ਼ੇਰ ਕੋਲ ਮਿਲਿਆ ਸਾਨੂੰ ਤੇ ਜਵਾਬੀਕਾਰ ਜਿਹੜਾ ਉਹਨਾਂ ਨੂੰ ਭੱਗਾ ਨਾ ਦਿੱਤਾ ਹੋਇਆ ਇੱਕ ਨਿਰਮਲ ਸਿੰਘ ਉਹਨੇ ਵੀ ਦੋ ਰੋਜ਼ ਫਾਇਰ ਕੀਤੇ ਆ ਤੇ ਪਰੇ ਭੱਜ ਗਿਆ ਤੇ ਗੋਲੀ ਚ ਰੋਣ ਦਾ ਕਾਰਨ ਨਹੀਂ ਸਤ ਸਰੋਦੀ ਮੰਗਦੇ ਦੀ 50 ਲੱਖ ਰੁਪਇਆ ਦਾ ਪੁਲਿਸ ਨੇ ਸਖਤ ਕੀਤੀ ਇਹਨਾਂ ਨੂੰ ਹਾਂਜੀ ਇੱਕ ਜਨਮ ਤਾਂ ਉਹ ਕਿੰਨੇ ਕਿਹੜੇ ਤੋਂ ਬੋਲਾਈ ਕਿੱਧਰੋਂ ਆਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਜਰ ਤੋਂ ਬੋਲੀਆਂ ਬੋਲਣ ਇੱਕ ਤਰੀਕ 2 ਮਹੀਨੇ ਹੋ ਗਦੇ ਆ ਕਨੇ ਨਾਲ ਇਸੇ ਕਿ ਜਿਹੜੇ ਸ਼ੇਰੇ ਆ ਦੋ ਜਣੇ ਜਿੱਤੋ ਜਣੇ ਮੋਟਰਸਾਈਕਲ ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਤੁਮ ਤੇ ਗੱਲ ਹੋਈ ਆ ਜੀ ਜੀ ਬੜਾ ਵੇਖ ਹੁਣ ਪੁੱਛ ਕੀ ਕੀ ਕਰੇ ਤੁਹਾਡੇ ਨਾਲ ਕੀਤੀ ਆ ਅਸੀਂ ਟੈਸਟ ਕਰਾਏ ਇਹਨਾਂ ਨੂੰ ਲਾਤੀ ਟੀਮ ਆਪਣੀ